ਪਰ ਬੰਦੇ ਦੀ ਇੱਕ ਬਹੁਤ ਵੱਡੀ ਕਮਜ਼ੋਰੀ ਵੀ ਬੰਦਾ ਦੂਸਰੇ ਨੂੰ ਪਹਿਲਾਂ ਸਵਾਰਨਾ ਚਾਹੁੰਦਾ ਹੈ। ਉਹ ਕਹਿੰਦਾ ਵੀ ਲੋਕੀ ਸਹੀ ਨਹੀਂ ਹੈਗੇ, ਉਹ ਕਹਿੰਦਾ ਸਮਾਜ ਨਹੀਂ ਸਹੀ ਹੈਗਾ, ਉਹ ਕਹਿੰਦਾ ਹੈ ਵੀ ਮੇਰੇ ਵਰਕਰ ਜਿਹੜੇ ਸਹੀ ਨਹੀਂ ਹੈਗੇ, ਮੇਰੇ ਕਲੀਗ ਨਹੀਂ ਸਹੀ ਹੈਗੇ, ਮੇਰੇ ਰਿਸ਼ਤੇਦਾਰ ਨਹੀਂ ਸਹੀ ਹੈਗੇ, ਮੇਰਾ ਪਰਿਵਾਰ ਨਹੀਂ ਸਹੀ ਹੈਗਾ। ਦਾਸ ਇੱਕ ਘਟਨਾ ਦਾ ਜ਼ਿਕਰ ਕਰਦਾ ਹੁੰਦਾ ਵੀ ਇੱਕ ਬਜ਼ੁਰਗ ਬੰਦਾ ਬੈਠਾ ਸੀ, ਉਹ ਘਰ ਦੇ ਬਾਹਰ-ਬਾਹਰ ਬੈਠਾ ਤੇ ਇੱਕ ਫਕੀਰ ਲੰਘੀ ਜਾ ਰਿਹਾ ਸੀ ਤੇ ਉਹਨੇ ਵੇਖਿਆ ਵੀ ਬੜਾ ਚਿਹਰਾ ਉਤਰਿਆ, ਬੜਾ ਮਾਯੂਸ ਸੀ, ਬੜਾ ਸੈਡ। ਪੁੱਛਿਆ ਬਜ਼ੁਰਗ ਨੂੰ, ਕਹਿਣ ਲੱਗਾ ਬਜ਼ੁਰਗੋ ਕੀ ਗੱਲ, ਬੜਾ ਨਿਰਾਸ਼ ਹੈ, ਕੀ ਗੱਲ ਹੋਈ? ਉਹ ਕਹਿਣ ਲੱਗਾ ਜਦੋਂ ਮੈਂ ਬਚਪਨ ਦੇ ਵਿੱਚ ਸਾਂ ਤੇ ਮੈਂ ਸੋਚਦਾ ਸੀ ਵੀ ਮੈਂ ਪੂਰੀ ਦੁਨੀਆ ਨੂੰ ਸਵਾਰਨਾ ਹੈ। ਮੈਂ ਵੇਖਿਆ ਵੀ ਦੁਨੀਆ ਦੇ ਵਿੱਚ ਬਹੁਤ ਕੁਝ ਮਾੜਾ ਹੋ ਰਿਹਾ ਹੈ, ਦੁਨੀਆ ਦੇ ਵਿੱਚ ਬੜੇ ਮਾੜੇ ਲੋਕ ਨੇ, ਮਾੜੇ ਕੰਮ ਹੁੰਦੇ ਨੇ, ਮਾੜੀਆਂ ਚੀਜ਼ਾਂ ਨੇ। ਮੈਂ ਬਚਪਨ ਤੋਂ ਇੱਕ ਪ੍ਰੋਗਰਾਮ ਫਿੱਟ ਕਰ ਲਿਆ ਆਪਣੇ ਮਾਈਂਡ ਦੇ ਵਿੱਚ, ਮੈਂ ਦੁਨੀਆ ਨੂੰ ਸਵਾਰਾਂਗਾ। ਕਹਿਣ ਲੱਗਾ ਜਦੋਂ ਮੈਂ ਪੜ੍ਹਿਆ, ਜਵਾਨ ਹੋ ਗਿਆ ਤੇ ਮੈਂ ਸੋਚਿਆ ਵੀ ਦੁਨੀਆ ਤੇ ਬਹੁਤ ਵੱਡੀ ਹੈ, ਮੈਂ ਦੁਨੀਆ ਨੂੰ ਨਹੀਂ ਸਵਾਰ ਸਕਦਾ। ਫਿਰ ਮੈਂ ਸੋਚਿਆ ਵੀ ਮੈਂ ਆਪਣੇ ਮੁਲਕ ਨੂੰ ਸਵਾਰਾਂਗਾ। ਕਹਿਣ ਲੱਗਾ ਜਦੋਂ ਮੈਂ ਜਵਾਨੀ ਦੇ ਵਿੱਚ ਪਹੁੰਚਿਆ, ਇਸ ਗੱਲ ਦਾ ਮੈਨੂੰ ਇਲਮ ਹੋਇਆ, ਗਿਆਨ ਹੋਇਆ ਵੀ ਮੈਂ ਆਪਣੇ ਮੁਲਕ ਨੂੰ, ਆਪਣੀ ਕੰਟਰੀ ਨੂੰ ਸਵਾਰਨਾ। ਕਹਿਣ ਲੱਗਾ ਜਦੋਂ ਜਵਾਨੀ ਟੱਪਣ ਲੱਗੀ, ਅੱਧ ਖੜ ਉਮਰ ਦੇ ਵਿੱਚ ਆਇਆ, ਮੈਂ ਸੋਚਿਆ ਵੀ ਮੈਂ ਤੇ ਆਪਣੇ ਦੇਸ਼ ਨੂੰ ਵੀ ਨਹੀਂ ਸਵਾਰ ਸਕਦਾ। ਫਿਰ ਮੈਂ ਸੋਚਿਆ ਵੀ ਮੈਂ ਆਪਣੇ ਹੁਣ ਪਿੰਡ ਨੂੰ ਸਵਾਰ ਲਵਾਂ। ਕਹਿਣ ਲੱਗਾ ਜਦੋਂ ਮੈਂ ਬਜ਼ੁਰਗ ਹੋ ਗਿਆ ਤੇ ਮੈਂ ਸੋਚਿਆ ਵੀ ਮੇਰਾ ਪਿੰਡ ਵੀ ਬਹੁਤ ਵੱਡਾ, ਮੈਂ ਪਿੰਡ ਦੇ ਲੋਕਾਂ ਨੂੰ ਵੀ ਨਹੀਂ ਸਵਾਰ ਸਕਦਾ। ਕਹਿਣ ਲੱਗਾ ਫਿਰ ਜਦੋਂ ਥੋੜ੍ਹਾ ਸਮਾਂ ਹੋਰ ਟੱਪਿਆ, ਜਦੋਂ ਹੁਣ ਜੀਵਨ ਦੀ ਆਖਰੀ ਅਵਸਥਾ ਆਈ, ਮੈਂ ਸੋਚਿਆ ਵੀ ਮੈਂ ਆਪਣੇ ਪਰਿਵਾਰ ਨੂੰ ਸੁਧਾਰ ਲਾਂ, ਆਪਣੇ ਬੱਚਿਆਂ ਨੂੰ, ਪੋਤਿਆਂ ਨੂੰ, ਪੋਤੀਆਂ ਨੂੰ। ਕਹਿਣ ਲੱਗਾ ਜਦੋਂ ਮੈਂ ਉਹਨਾਂ ਨੂੰ ਸਵਾਰਨ ਦੀ ਗੱਲ ਕਰਨਾ ਵਾ, ਉਹ ਕਹਿੰਦੇ ਨੇ ਹੁਣ ਚੁੱਪ ਕਰਕੇ ਬਹਿ ਜਾ, ਹੁਣ ਤੇਰਾ ਅੱਗਾ ਆ ਗਿਆ, ਹੁਣ ਤੈਨੂੰ ਸੱਦਾ ਆਉਣ ਵਾਲਾ ਹੈ। ਕਹਿਣ ਲੱਗਾ ਇਸ ਕਰਕੇ ਬੜਾ ਮਾਯੂਸ ਬੈਠਾ ਵਾਂ ਵੀ ਮੈਂ ਕਿਸੇ ਨੂੰ ਨਹੀਂ ਸਵਾਰ ਸਕਿਆ, ਨਾ ਪਰਿਵਾਰ ਨੂੰ, ਨਾ ਆਪਣੇ ਪਿੰਡ ਦੇ ਲੋਕਾਂ ਨੂੰ, ਨਾ ਦੇਸ਼ ਦੇ ਲੋਕਾਂ ਨੂੰ, ਨਾ ਦੁਨੀਆ ਨੂੰ ਸਵਾਰ ਨਾ ਸਕਿਆ। ਇਸ ਕਰਕੇ ਮੈਂ ਬੜਾ ਨਿਰਾਸ਼ ਬੈਠਾ ਵੀ ਜਿਹੜਾ ਮੈਂ ਸੁਪਨਾ ਲੈ ਕੇ ਤੁਰਿਆ ਸੀ, ਉਹ ਸੁਪਨਾ ਮੇਰਾ ਸਫਲ ਨਹੀਂ ਹੋਇਆ, ਅਧੂਰਾ ਰਹਿ ਗਿਆ। ਤੇ ਉਹ ਰੱਬ ਦਾ ਪਿਆਰਾ ਕਹਿਣ ਲੱਗਾ ਗੱਲ ਇੱਥੇ ਇੱਥੇ ਗਲਤੀ ਤੂੰ ਕਰ ਗਿਆ ਵੀ ਤੂੰ ਦੁਨੀਆ ਨੂੰ ਸਵਾਰਨ ਵਾਸਤੇ ਤੁਰਿਆ, ਪਹਿਲਾਂ ਤੂੰ ਆਪਣੇ ਆਪ ਨੂੰ ਸਵਾਰ ਲੈਂਦਾ। ਜੇ ਤੂੰ ਆਪਣੇ ਆਪ ਨੂੰ ਸਵਾਰ ਲੈਂਦਾ ਤੇ ਦੁਨੀਆ ਨੇ ਆਪੇ ਸਵਰ ਜਾਣਾ ਸੀ। ਗਲਤੀ ਤੂੰ ਕਰ ਗਿਆ, ਤੂੰ ਆਪਣੇ ਆਪ ਨੂੰ ਤੇ ਸਵਾਰਿਆ ਨਹੀਂ ਤੇ ਤੂੰ ਦੂਸਰਿਆਂ ਨੂੰ ਸਵਾਰਨ ਵਾਸਤੇ ਤੁਰ ਪਿਆ। ਗਲਤੀ ਇੱਥੇ ਕਰ ਗਿਆ। ਦੁਨੀਆ ਦੇ ਵਿੱਚ ਬੜੇ ਲੋਕ ਨੇ ਜਿਹੜੇ ਦੂਜਿਆਂ ਨੂੰ ਸਵਾਰਨਾ ਚਾਹੁੰਦੇ ਨੇ ਪਰ ਆਪਣੇ ਆਪ ਨੂੰ ਸਵਾਰਨਾ ਨਹੀਂ ਚਾਹੁੰਦੇ। ਉਹ ਦੂਸਰੇ ਦੇ ਵਿੱਚ ਕਮੀ ਲੱਭਣਗੇ, ਉਹ ਦੂਸਰੇ ਦੇ ਵੱਲ ਵੇਖਣਗੇ, ਪਰ ਆਪਣੇ ਆਪ ਨੂੰ ਸਵਾਰਨਾ ਨਹੀਂ ਚਾਹੁੰਦੇ। ਸਾਹਿਬ ਜੀ ਨੇ ਕਿਹਾ ਆਪ ਸਵਾਰੈ ਮੈਂ ਮਿਲੈ।
ਕਹਿਣਾ ਕੀਤਾ ਵੀ ਗੱਲ ਆਪਣੇ ਤੋਂ ਸ਼ੁਰੂ ਕਰ, ਕਿਉਂਕਿ ਧਰਮ ਦੀ ਗੱਲ ਆਪਣੇ ਤੋਂ ਸ਼ੁਰੂ ਹੁੰਦੀ ਹੈ, ਦੂਸਰੇ ਤੋਂ ਸ਼ੁਰੂ ਨਹੀਂ ਹੁੰਦੀ। ਸਾਹਿਬ ਨੇ ਕਿਹਾ ਆਪ ਸਵਾਰੈ ਮੈਂ ਮਿਲੈ। ਜਦੋਂ ਆਪਾਂ ਦੂਜਿਆਂ ਤੋਂ ਗੱਲ ਸ਼ੁਰੂ ਕਰਦੇ ਹਾਂ, ਉਹ ਗੱਲ ਬਣਦੀ ਹੀ ਨਹੀਂ, ਉਹ ਗੱਲ ਪੂਰੀ ਨਹੀਂ ਹੁੰਦੀ। ਜਿਸ ਤਰ੍ਹਾਂ ਉਹ ਕਿਸੇ ਸੱਜਣ ਨੇ ਲਿਖਿਆ ਵੀ ਦਸ ਅਮਲੀ ਸਨ ਤੇ ਉਹ ਕਿਸ਼ਤੀ ਦੇ ਵਿੱਚ ਬੈਠੇ ਤੇ ਕਿਸ਼ਤੀ ਦਾ ਰੱਸਾ ਉਹਨਾਂ ਨੇ ਖੋਲ੍ਹਿਆ ਨਹੀਂ ਤੇ ਚੱਪੂ ਮਾਰਨ ਲੱਗ ਪਏ। ਤੇ ਜਦੋਂ ਚੱਪੂ ਮਾਰੀ ਜਾਣ, ਸਾਰੀ ਰਾਤ ਚੱਪੂ ਮਾਰੀ ਗਏ। ਸਵੇਰੇ ਉੱਠ ਕੇ ਸਵੇਰ ਜਦੋਂ ਹੋਈ ਤੇ ਸੋਚਣ ਲੱਗੇ ਵੀ ਬੜੀ ਦੂਰ ਪਹੁੰਚ ਗਏ ਹੋਵਾਂਗੇ। ਤੇ ਉਹ ਜਦੋਂ ਵੇਖਿਆ ਵੀ ਅਸੀਂ ਤੇ ਉੱਥੇ ਹੀ ਖੜ੍ਹੇ ਹਾਂ, ਇੱਕ ਨੇ ਕਿਹਾ ਵੀ ਰੱਸਾ ਤੇ ਖੋਲ੍ਹਿਆ ਨਹੀਂ। ਕਹਿਣ ਲੱਗੇ ਚਲੋ ਰੱਸਾ ਖੋਲ੍ਹਦੇ ਹਾਂ। ਬੰਦੇ ਸਾਰੇ ਉਤਰੇ, ਕਹਿਣ ਲੱਗੇ ਗਿਣਤੀ ਕਰੋ, ਬੰਦੇ ਪੂਰੇ ਨੇ। ਇੱਕ ਜਿਹੜਾ ਉਹਨਾਂ ਦੇ ਵਿੱਚੋਂ ਅਮਲੀ ਸੀ ਗਿਣਤੀ ਸ਼ੁਰੂ ਕਰਨ ਲੱਗਾ। ਉਹਨੇ ਕੀ ਕੀਤਾ ਵੀ ਗਿਣਤੀ ਕੀਤੀ ਨੌ ਜਣੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਤੇ ਉਹ ਰੋਣ ਲੱਗ ਪਿਆ, ਕਹਿਣ ਲੱਗਾ ਇੱਕ ਬੰਦਾ ਆਪਣਾ ਸਮੁੰਦਰ ਦੇ ਵਿੱਚ ਡੁੱਬ ਗਿਆ। ਫਿਰ ਦੂਸਰੇ ਅਮਲੀ ਨੇ ਗਿਣਤੀ ਸ਼ੁਰੂ ਕੀਤੀ। ਉਹਨੇ ਜਦੋਂ ਗਿਣਤੀ ਸ਼ੁਰੂ ਕੀਤੀ ਵੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਉਹ ਵੀ ਰੋਣ ਲੱਗ ਪਿਆ ਕਿ ਵੀ ਇੱਕ ਬੰਦਾ ਆਪਣਾ ਪੂਰਾ ਹੋ ਗਿਆ। ਉਹ ਜਿਹੜੇ ਅਮਲੀ ਸਨ ਜਦੋਂ ਵੀ ਗਿਣਤੀ ਕਰਨ ਉਹ ਕਹਿੰਦੇ ਮੈਂ ਕਰਨਾ ਵਾ। ਉਹ ਸਾਰਿਆਂ ਨੇ ਗਿਣਤੀ ਕਰਕੇ ਵੇਖ ਲਈ, ਉਹ ਕਹਿੰਦੇ ਵਾਕਿਆ ਇੱਕ ਬੰਦਾ ਸਾਡਾ ਜਿਹੜਾ ਹੈ ਉਹ ਸਮੁੰਦਰ ਦੇ ਵਿੱਚ ਡੁੱਬ ਗਿਆ। ਇੱਕ ਸਿਆਣਾ ਬੰਦਾ ਲੰਘੀ ਜਾ ਰਿਹਾ ਸੀ, ਉਹ ਕਹਿਣ ਲੱਗਾ ਕਿਉਂ ਪਰੇਸ਼ਾਨ ਹੋ? ਉਹ ਕਹਿੰਦੇ ਜੀ ਇੱਕ ਬੰਦਾ ਸਾਡਾ ਸਮੁੰਦਰ ਦੇ ਵਿੱਚ ਡੁੱਬ ਗਿਆ ਹੈ, ਵੀ ਬੰਦੇ ਅਸੀਂ ਦਸ ਸਾਂ ਨੌ ਰਹਿ ਗਏ। ਜਦੋਂ ਉਸ ਸਿਆਣੇ ਬੰਦੇ ਨੇ ਗਿਣਿਆ ਵੀ ਬੰਦੇ ਤੇ ਦਸ ਹੀ ਨੇ, ਉਹ ਕਹਿਣ ਲੱਗਾ ਗਿਣਤੀ ਸ਼ੁਰੂ ਕਰੋ। ਜਦੋਂ ਉਹਨੇ ਉਂਗਲ ਦੂਸਰੇ ਵੱਲ ਕੀਤੀ ਵੀ ਇੱਕ, ਉਹ ਸਿਆਣਾ ਕਹਿੰਦਾ ਨਹੀਂ ਉਂਗਲ ਪਹਿਲਾਂ ਆਪਣੇ ਵੱਲ ਕਰ, ਆਪਣੇ ਤੋਂ ਗਿਣਤੀ ਸ਼ੁਰੂ ਕਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਗਿਣਤੀ ਪੂਰੀ ਹੋ ਗਈ, ਖੁਸ਼ ਹੋ ਗਏ। ਉਹ ਕਹਿਣ ਲੱਗੇ ਬੰਦਾ ਲੱਭ ਗਿਆ। ਉਹ ਸਿਆਣਾ ਕਹਿਣ ਲੱਗਾ ਨਾ ਬੰਦਾ ਤੁਹਾਡਾ ਗਵਾਚਿਆ ਸੀ, ਕਮੀ ਇੱਥੇ ਸੀ ਵੀ ਗਿਣਤੀ ਤੁਸੀਂ ਜਿਹੜਾ ਗਿਣਦਾ ਸੀ ਉਹ ਗਿਣਤੀ ਆਪਣੇ ਤੋਂ ਸ਼ੁਰੂ ਨਹੀਂ ਕਰਦਾ ਸੀ, ਇਸ ਕਰਕੇ ਪਰੇਸ਼ਾਨ ਸੀ। ਗਿਣਤੀ ਆਪਣੇ ਤੋਂ ਸ਼ੁਰੂ ਕਰਨੀ। ਬਾਣੀ ਨੇ ਕਿਹਾ ਤੂੰ ਆਪਣੇ ਆਪ ਨੂੰ ਸਵਾਰਨਾ ਹੈ, ਉਂਗਲ ਪਹਿਲਾਂ ਆਪਣੇ ਵੱਲ ਕਰਨੀ, ਫਿਰ ਦੂਸਰੇ ਨੂੰ ਸਵਾਰਨ ਦੀ ਗੱਲ ਕਰਨੀ ਹੈ। ਪਰ ਬੰਦੇ ਦੀ ਫਿਤਰਤ ਇਹ ਵੀ ਬੰਦਾ ਦੂਸਰੇ ਵੱਲ ਉਂਗਲ ਕਰਦਾ ਹੈ।